ਨਿਆਸਰਿਆਂ ਦਾ ਆਸਰਾ ਸੰਸਥਾ ਪ੍ਰਭ ਆਸਰਾ ਪਡਿਆਲਾ, ਜਿਸ ਦਾ ਕਿ ਕੁਝ ਮਹੀਨਿਆਂ ਤੋਂ ਬਿਜਲੀ ਦਾ ਕਨੈਕਸ਼ਨ ਕੱਟਿਆ ਗਿਆ ਸੀ ਤੇ ਇਸੇ ਮਸਲੇ ਨੂੰ ਲੈ ਕੇ ਇਲਾਕੇ ਦੀਆਂ ਸਮਾਜ ਸੇਵੀ ਸੰਸਥਾਵਾਂ ਅਤੇ ਹੋਰ ਧਾਰਮਿਕ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਸੰਘਰਸ਼ ਕਮੇਟੀ ਬਣਾਈ ਗਈ ਸੀ, ਜਿਸ ਦੇ ਤਹਿਤ ਇਸ ਮਾਮਲੇ ਨੂੰ ਉਜਾਗਰ ਕਰਨ ਲਈ ਅਤੇ ਸਰਕਾਰਾਂ ਤੱਕ ਇਹ ਗੱਲ ਪਹੁੰਚਾਉਣ ਲਈ ਸੰਘਰਸ਼ ਵਿੱਢਿਆ ਗਿਆ ਸੀ। ਸੋ ਅੱਜ ਤੱਕ ਇਸ ਸੰਘਰਸ਼ ਵਿੱਚ ਕੀ ਕਾਮਯਾਬੀ ਹਾਸਲ ਹੋਈ ਹੈ ਤੇ ਕੀ ਹੁਣ ਇਸ ਸੰਘਰਸ਼ ਕਮੇਟੀ ਦੀ ਰਣਨੀਤੀ ਹੈ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਇਸ ਤੋਂ ਪਹਿਲਾਂ ਇੱਕ ਬਿਆਨ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਲਵਿੰਦਰ ਸਿੰਘ ਕੰਗ ਦਾ ਸਾਹਮਣੇ ਆਇਆ ਸੀ, ਜਿਸ ਵਿੱਚ ਉਸ ਨੇ ਬਿਜਲੀ ਕਨੈਕਸ਼ਨ ਸੰਬੰਧੀ ਕੁਝ ਗੱਲਬਾਤ ਵੀ ਕੀਤੀ ਸੀ। ਉਹ ਵੀ ਬਿਆਨ ਤੁਹਾਡੇ ਨਾਲ ਸਾਂਝਾ ਕਰਾਂਗੇ ਅਤੇ ਅੱਜ ਸੰਘਰਸ਼ ਕਮੇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਰਾਹੀਂ ਕੀ ਗੱਲਬਾਤ ਕੀਤੀ ਗਈ ਹੈ, ਸਾਰੀ ਗੱਲਬਾਤ ਸੁਣਾਉਂਦੇ ਹਾਂ ਅਤੇ ਕਰਦੇ ਹਾਂ ਪ੍ਰਭ ਆਸਰਾ ਸੰਸਥਾ ਵਿੱਚ ਹੋਈ ਪ੍ਰੈਸ ਕਾਨਫਰੰਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ।
ਸਤਿ ਸ਼੍ਰੀ ਅਕਾਲ ਜੀ। ਪ੍ਰਭ ਆਸਰਾ ਟਰਸਟ ਜਿਹੜਾ ਕਿ ਖਰੜ ਔਰ ਕੁਰਾਲੀ ਦੇ ਵਿਚਕਾਰ ਇੱਕ ਬਹੁਤ ਵੱਡੇ ਸਤਰ ਤੇ ਸਮਾਜ ਸੇਵਾ 'ਚ ਕਈ ਸਾਲਾਂ ਤੋਂ ਲਗਾਤਾਰ ਆਪਣੀ ਸੇਵਾ ਨਿਭਾ ਰਿਹਾ ਹੈ, ਉਸ ਟਰਸਟ 'ਚ ਬਿਜਲੀ ਨੂੰ ਲੈ ਕੇ ਕੁਝ ਇਸ਼ੂ ਸੀਗੇ, ਜਿਹਨੂੰ ਅੱਜ ਮਾਨਯੋਗ ਮੁੱਖ ਮੰਤਰੀ ਜੀ ਪੰਜਾਬ ਦੇ ਭਗਵੰਤ ਮਾਨ ਜੀ ਦੀ ਇੰਟਰਵੀਨ ਤੋਂ ਬਾਅਦ ਰਿਜ਼ੋਲਵ ਕਰ ਲਿਆ ਗਿਆ। ਸਾਰੇ ਏਰੀਏ ਦੀਆਂ ਸੰਗਤਾਂ ਦਾ ਇਹ ਕਹਿਣਾ ਸੀ ਕਿ ਐਜ਼ ਸੂਨ ਐਜ਼ ਪੋਸੀਬਲ ਜਿਹੜੀ ਪ੍ਰਭ ਆਸਰਾ ਟਰਸਟ ਜਿਹੜਾ ਸਮਾਜ ਸੇਵਾ 'ਚ ਵੱਡੀ ਭੂਮਿਕਾ ਅਦਾ ਕਰ ਰਿਹਾ, ਉਹਦੀ ਬਿਜਲੀ ਚਾਲੂ ਕੀਤੀ ਜਾਵੇ। ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਇਹੀ ਖਾਸੀਅਤ ਹੈ ਕਿ ਹਮੇਸ਼ਾ ਹੀ ਉਹ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਔਰ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਹਰ ਹੀਲਾ ਵਸੀਲਾ ਜਿਹੜਾ ਹੈ, ਉਹ ਬਿਹਤਰੀ ਲਈ ਫੈਸਲਾ ਲੈਣ ਲਈ ਤਿਆਰ ਰਹਿੰਦੇ ਆ। ਪ੍ਰਭ ਆਸਰਾ ਟਰਸਟ ਦੇ ਸਾਰੇ ਹੀ ਪ੍ਰਬੰਧਕ ਜਿਹੜੇ ਸਾਡੇ ਸਤਿਕਾਰਯੋਗ ਹੈ, ਉਹਨਾਂ ਨੂੰ ਜਿੱਥੇ ਮੈਂ ਇਸ ਗੱਲ ਦੀ ਵਧਾਈ ਦਿੰਦਾ, ਉੱਥੇ ਇਸ ਗੱਲ ਦਾ ਇਹਨਾਂ ਨੂੰ ਭਰੋਸਾ ਵੀ ਦਿੰਦਾ ਹੈ ਕਿ ਪੰਜਾਬ ਸਰਕਾਰ ਔਰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਕੰਮ ਕਰਦੇ ਆ ਰਹੇ ਔਰ ਅੱਗੇ ਵੀ ਕਰਦੇ ਰਹਿਣਗੇ। ਧੰਨਵਾਦ।
ਗੈਪ ਰਿਹਾ ਜਾਂ ਠੀਕ ਤਰੀਕੇ ਨਾਲ ਸਰਕਾਰਾਂ ਕੋਲ ਇਹ ਗੱਲ ਨਾ ਪਹੁੰਚੀ, ਤਾਂ ਇਸ ਗੱਲ ਤੇ ਥੋੜ੍ਹਾ ਦੁੱਖ ਵੀ ਹੈ, ਕਿਉਂਕਿ ਜਿਹੜੇ ਸਾਡੇ ਇਲੈਕਟਿਡ ਸਾਡੇ ਨੁਮਾਇੰਦੇ ਨੇ, ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਦੇ ਹਲਕੇ ਦੇ ਵਿੱਚ, ਉਹਨਾਂ ਦੇ ਏਰੀਏ ਦੇ ਵਿੱਚ ਕਿਹੜੀਆਂ ਸੰਸਥਾਵਾਂ ਕਿੱਦਾਂ ਦਾ ਕੰਮ ਕਰਦੀਆਂ ਨੇ।
ਤਾਂ ਜੇ ਕੁਛ ਇੱਦਾਂ ਦੇ ਜਿਹੜੀਆਂ ਸੰਸਥਾਵਾਂ ਲੋਕਾਂ ਦੇ ਸਹਿਯੋਗ ਨਾਲ ਉਹਨਾਂ ਲੋਕਾਂ ਵਾਸਤੇ ਚੱਲਦੀਆਂ ਨੇ, ਜਿਹੜੀਆਂ ਬੇਸਹਾਰੇ ਨੇ, ਜਿਹੜੇ ਪਰਮਾਤਮਾ ਵੱਲੋਂ ਉਹਨਾਂ ਤੇ ਕੁਛ ਇੱਦਾਂ ਦੀ ਕੋਪੀ ਹੋਈ, ਉਹਨਾਂ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਏ, ਉਹ ਆਪ ਕਮਾ ਕੇ ਖਾਣ ਦੇ ਯੋਗ ਨਹੀਂ ਰਹੇ, ਤਾਂ ਉਹਨਾਂ ਦੇ ਲੋਕਾਂ ਨੂੰ ਜਿਹੜੀਆਂ ਸੰਸਥਾਵਾਂ ਸੰਭਾਲਦੀਆਂ ਨੇ, ਉੱਥੇ ਤਾਂ ਸਰਕਾਰਾਂ ਨੂੰ ਪਹਿਲ ਦੇ ਆਧਾਰ ਤੇ ਆਪ ਪੁੱਛਣਾ ਚਾਹੀਦਾ ਹੈ ਵੀ ਹਾਂਜੀ, ਜਿਹੜੀ ਉੱਥੇ ਦੀ ਪ੍ਰਬੰਧਕ ਕਮੇਟੀ ਹੈ, ਵੀ ਤੁਹਾਨੂੰ ਦੱਸੋ ਵੀ ਕੋਈ ਦੁੱਖ ਤਕਲੀਫ ਤਾਂ ਨਹੀਂ, ਤੁਹਾਡਾ ਸਾਂਭ ਸੰਭਾਲ ਕਿਸ ਤਰ੍ਹਾਂ ਦੀ ਹੈ, ਜਿਹੜੇ ਪੇਸ਼ੈਂਟ ਨੇ ਉਹਨਾਂ ਦੀ ਸਾਂਭ ਸੰਭਾਲ ਠੀਕ ਹੈ।
ਫੋਨ ਹੈਗਾ ਮੂਹਰੇ, ਉਹਦੀ ਆਵਾਜ਼ ਚੈੱਕ ਕਰਨੀ ਆ ਰਹੀ।
ਮੇਰਾ ਕਹਿਣ ਤੋਂ ਭਾਵ ਜਿਹੜਾ ਕੰਮ ਸਰਕਾਰਾਂ ਦਾ ਕਰਨ ਦਾ ਬਣਦਾ ਹੈ, ਉਹ ਜੇ ਕੋਈ ਇੱਦਾਂ ਦੀਆਂ ਸੰਸਥਾਵਾਂ ਕਰਨ, ਫਿਰ ਉਹਨਾਂ ਨੂੰ ਇੱਦਾਂ ਟੌਰਚਰ ਹੋਣਾ ਪਵੇ, ਕਨੈਕਸ਼ਨ ਕੱਟਿਆ ਜਾਵੇ, ਤਿੰਨ ਚਾਰ ਮਹੀਨੇ ਬਿਜਲੀ ਬੰਦ ਰਹੇ, ਜਨਰੇਟਰਾਂ ਤੇ ਜਿੱਥੇ ਵੈਂਟੀਲੇਟਰਾਂ ਤੇ ਵੀ ਪੇਸ਼ੈਂਟ ਹੋਣ, ਤਾਂ ਉੱਥੇ ਫਿਰ ਜ਼ਰੂਰ ਤਕਲੀਫ ਹੁੰਦੀ ਹੈ। ਇਸ ਮਸਲੇ ਦੇ ਵਿੱਚ ਜਦੋਂ ਇਹ ਇੱਦਾਂ ਦੀਆਂ ਧਾਰਮਿਕ ਸ਼ਖਸੀਅਤਾਂ, ਸਮਾਜ ਸੇਵੀ ਸਾਡੀਆਂ ਜਥੇਬੰਦੀਆਂ, ਕਿਸਾਨ ਸਮੂਹ ਕਿਸਾਨ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਇੱਦਾਂ ਕਰਕੇ ਸੰਸਥਾ ਨਾਲ ਐਡੇ ਵੱਡੇ ਔਖੇ ਸਮੇਂ ਦੇ ਵਿੱਚੋਂ ਨਿਕਲ ਰਹੇ ਨੇ, ਤਾਂ ਉਹ ਸਾਰਿਆਂ ਨੇ ਇਕੱਠੇ ਹੋ ਕੇ ਹੰਭਲਾ ਮਾਰਿਆ, ਪ੍ਰੋਟੈਸਟ ਕੀਤਾ, ਤਾਂ ਸਰਕਾਰ ਨੂੰ ਅਲਟੀਮੇਟਮ ਦਿੱਤਾ। ਅਸੀਂ ਤਾਂ ਇਹ ਕਹਾਂਗੇ ਦੇਰ ਆਏ ਦਰੁਸਤ ਆਏ, ਤੇ ਉਹਨਾਂ ਨੇ ਇਨੀਸ਼ੀਏਟਿਵ ਲਿਆ। ਇਨੀਸ਼ੀਏਟਿਵ ਲੈ ਕੇ ਮੁੜ ਕੇ ਕਨੈਕਸ਼ਨ ਇਹ ਚਾਲੂ ਕਰ ਦਿੱਤਾ ਤੇ ਇਹ ਵਿਸ਼ਵਾਸ ਦਵਾਇਆ, ਕਿਉਂਕਿ ਸਾਡੇ ਉਸ ਦਿਨ ਜਦੋਂ ਇਕੱਠੇ ਹੋਏ ਆ, ਅਸੀਂ ਸਰਕਾਰ ਨੂੰ ਇਹ ਗੱਲ ਕਹੀ ਸੀ, ਸਾਡੇ ਜ਼ਿੰਮੇ ਏਜੰਡੇ ਸੀਗੇ, ਜਿਹਦੇ ਵਿੱਚ ਪਹਿਲਾ ਸੀਗਾ ਵੀ ਜਿਹੜਾ ਇਮੀਡੀਏਟ ਕਨੈਕਸ਼ਨ ਬਹਾਲ ਕੀਤਾ ਜਾਵੇ, ਦੂਜਾ ਸੀ ਵੀ ਜਿਹੜਾ ਬਿਜਲੀ ਦਾ ਬਿੱਲ ਪੈਂਡਿੰਗ ਖੜਾ ਹੈ ਇਹ ਮਾਫ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਹੋਰ ਵੀ ਇੱਦਾਂ ਦੇ ਅਦਾਰੇ ਹੈਗੇ ਨੇ ਜਿੱਥੇ ਐਗਜ਼ੈਂਪਸ਼ਨ ਹੈਗੀ ਹੈ, ਜਿਹੜੇ ਇੱਦਾਂ ਦੇ ਅਦਾਰੇ ਕੰਮ ਕਰਦੇ ਨੇ। ਤੀਜਾ ਸੀ ਵੀ ਕੋਈ ਇੱਦਾਂ ਦੀ ਪਾਲਿਸੀ ਬਣ ਜੇ ਵੀ ਜਿਹੜੀਆਂ ਇੱਦਾਂ ਦੀਆਂ ਸੰਸਥਾਵਾਂ ਉਹਨਾਂ ਵਾਸਤੇ ਸਰਕਾਰ ਇੱਕ ਬਿਜਲੀ ਤੇ ਕੀ ਹੋਰ ਕੀ ਕੀ ਉਹ ਮਦਦ ਕਰ ਸਕਦੇ, ਕੋਈ ਗੱਲ ਤਾਂ ਲੋਕਾਂ ਦੀ ਲਾਈਫ ਬਚਾਉਣ ਦੀ ਹੈ। ਜਿਹੜੇ ਵਿਚਾਰੇ ਇੱਦਾਂ ਦੇ ਬਦਕਿਸਮਤ ਲੋਕ ਨੇ, ਜਿਹੜੇ ਇੱਦਾਂ ਦੀ ਮਾਰ ਝੱਲ ਰਹੇ ਨੇ, ਉਹ ਵੀ ਉਹਨਾਂ ਦਾ ਵੀ ਰਾਈਟਸ ਨੇ, ਉਹਨਾਂ ਦੇ ਵੀ ਹੱਕ ਨੇ, ਉਹ ਠੀਕ ਤਰੀਕੇ ਨਾਲ ਆਪਣਾ ਜੀਵਨ ਬਸਰ ਕਰ ਸਕਣ। ਬਿਜਲੀ ਕਨੈਕਸ਼ਨ ਤੋਂ ਇਲਾਵਾ, ਬਿੱਲ ਤੋਂ ਇਲਾਵਾ ਹੋਰ ਵੀ ਜੇ ਕੋਈ ਅਜਿਹੀਆਂ ਸੰਸਥਾਵਾਂ ਨੂੰ ਕੋਈ ਦਿੱਕਤ ਆਉਂਦੀ ਹੈ, ਸਰਕਾਰਾਂ ਦਾ ਫਰਜ਼ ਬਣਦਾ ਹੈ ਵੀ ਉੱਥੇ ਆਪਣੇ ਨੁਮਾਇੰਦੇ ਭੇਜ ਕੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉੱਥੇ ਸਰਕਾਰਾਂ ਮਦਦ ਕਰਨ। ਸਾਡਾ ਇਹ ਮੋਟੇ ਤੌਰ ਤੇ ਇਹ ਮਸਲਾ ਸੀ, ਜਿਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਭਾਈ ਸਾਹਿਬ ਸ਼ਮਸ਼ੇਰ ਸਿੰਘ ਉਹਨਾਂ ਨਾਲ, ਇੱਥੇ ਦੇ ਪ੍ਰਬੰਧਕਾਂ ਨਾਲ ਸਰਕਾਰ ਨੇ ਮੀਟਿੰਗ ਕੀਤੀ ਹੈ, ਜਿਹੜਾ ਕਨੈਕਸ਼ਨ ਉਹ ਚਾਲੂ ਕਰ ਦਿੱਤਾ। ਬਾਕੀ ਉਹਨਾਂ ਨੇ ਵਿਸ਼ਵਾਸ ਦਵਾਇਆ, ਅਸੀਂ ਉਮੀਦ ਕਰਦੇ ਹਾਂ ਵੀ ਉਹ ਪੋਜ਼ਿਟਿਵ ਸੋਚਣਗੇ। ਤਾਂ ਹੁਣ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਵੀ ਦੇਰ ਆਏ ਦਰੁਸਤ ਆਏ, ਉਹਨਾਂ ਨੇ ਐਡੀ ਗਰਮੀ ਦੇ ਵਿੱਚ ਇਹ ਫੈਸਲਾ ਲਿਆ, ਚੰਗਾ ਕੀਤਾ, ਇਹ ਚੰਗਾ ਕੀਤਾ। ਗਾਂਹ ਨੂੰ ਵੀ ਇਹ ਲੋਕਾਂ ਦਾ ਜ਼ੋਰ ਨਾ ਲਵਾਉਣ, ਸਰਕਾਰਾਂ ਲੋਕਾਂ ਵਾਸਤੇ ਕੰਮ ਕਰਦੀਆਂ। ਇੱਥੇ ਕਿਸੇ ਦਾ ਨਿੱਜੀ ਦਾ ਇਸ਼ੂ ਨਹੀਂ ਸੀਗਾ, ਇਸ ਦਾ ਆਪਣਾ ਕੋਈ ਇਸ਼ੂ ਨਹੀਂ ਸੀਗਾ। ਇਹ ਇੱਕ ਅੱਛੀ ਗੱਲ ਸੀ ਵੀ ਸਾਰੇ ਬੰਦੇ ਉਹ ਸਾਰੇ ਇੱਥੇ ਦੇ ਜਿੰਨੇ ਵੀ ਪੇਸ਼ੈਂਟ ਨੇ ਜਾਂ ਜਿੰਨੇ ਵੀ ਇੱਥੇ ਵਿਚਾਰੇ ਅਪਾਹਜ ਨੇ, ਉਹਨਾਂ ਦਾ ਆਪਣਾ ਦਰਦ ਸਮਝਦੇ ਹੋਏ ਸਾਰੇ ਬੰਦਿਆਂ ਨੇ, ਸਾਰੇ ਲੋਕਾਂ ਨੇ ਇੱਕ ਤੋਂ ਇੱਕ ਵੱਧ ਕੇ ਹਿੱਸਾ ਪਾਇਆ, ਜਿਹਦੇ ਨਾਲ ਇਹ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਹੈ। ਮੈਂ ਸਮਝਦਾ ਵੀ ਇਹ ਏਕੇ ਦੀ ਬਰਕਤ ਦੀ ਕਹਾਣੀ ਹੈ, ਇਹ ਲੋਕਾਂ ਦੇ ਸੰਘਰਸ਼ ਦੀ ਜਿੱਤ ਹੈ ਔਰ ਸਰਕਾਰ ਨੇ ਫੈਸਲਾ ਲਿਆ, ਚੰਗਾ ਫੈਸਲਾ।
ਸਰ, ਸਰਕਾਰ ਦੇ ਇਸ ਫੈਸਲੇ ਤੇ ਸੰਤੁਸ਼ਟੀ ਹੈ? ਕਿਤੇ ਇਹ ਨਾ ਹੋਵੇ ਇਲੈਕਸ਼ਨ ਚੱਲ ਰਹੀ ਹੈ ਵੀ ਹਾਲੇ ਕੁਝ ਦੇਰ ਲਈ ਟਾਲਿਆ ਗਿਆ ਹੋਵੇ ਤੇ ਬਾਅਦ ਦੇ ਵਿੱਚ ਮੁੜ ਤੁਹਾਨੂੰ ਸੰਘਰਸ਼ ਕਰਨਾ ਪਵੇ ਜੀ।
ਦੇਖੋ ਜੀ, ਦੋ ਗੱਲਾਂ ਨੇ। ਅਸੀਂ ਇੱਥੇ ਦੇ ਜਿਹੜੀ ਪ੍ਰਬੰਧਕ ਕਮੇਟੀ ਹੈ ਉਹਨਾਂ ਦੀ ਸੰਤੁਸ਼ਟੀ ਚਾਹੀਦੀ ਹੈ, ਜਿਹੜੇ ਐਡਾ ਵੱਡਾ ਪ੍ਰਬੰਧ ਚਲਾਉਂਦੇ। ਸਾਡਾ ਇਹਨਾਂ ਦੇ ਪ੍ਰਬੰਧ ਚਲਾਉਣ ਦੇ ਵਿੱਚ ਸਾਡਾ ਕੋਈ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਨਹੀਂ। ਅਦਰਵਾਈਜ਼ ਜੇ ਕਿਤੇ ਕੱਲ੍ਹ ਨੂੰ ਫੇਰ ਇਹ ਸੰਸਥਾ ਸਾਨੂੰ ਆਵਾਜ਼ ਮਾਰਦੀ ਹੈ, ਅਸੀਂ ਫਿਰ ਪਿੱਠ ਤੇ ਖੜੇ ਹਾਂ। ਕੋਈ ਇਹ ਤਾਂ ਗੱਲ ਨਹੀਂ ਹੈ ਵੀ ਜੇ ਦੇਖੋ, ਇੱਕ ਵਾਅਦਾ ਖਿਲਾਫੀ ਕਰਨੀ ਬਹੁਤ ਮਾੜੀ ਗੱਲ ਹੈ। ਵਾਅਦਾ ਖਿਲਾਫੀ ਕਰਨੀ, ਜਿਹੜਾ ਵਾਅਦਾ ਕਰ ਲਿਆ ਉਹ ਇਮਾਨਦਾਰੀ ਨਾਲ ਜਿਹੜੇ ਵੀ ਸੱਜਣਾ ਨੇ ਕੀਤਾ ਉਹਨਾਂ ਨੂੰ ਇਹ ਨਿਭਾਉਣਾ ਚਾਹੀਦਾ। ਅਦਰਵਾਈਜ਼ ਜੇ ਇਦਾਂ ਦੀ ਕੋਈ ਗੱਲ ਆਉਂਦੀ ਹੈ ਤਾਂ ਮੁੜ ਕੇ ਸਾਡੇ ਕੋਲ ਤਾਂ ਇੱਕ ਸੰਘਰਸ਼ ਦਾ ਰਾਹ ਹੈ, ਸਾਡੇ ਕੋਲ ਤਾਂ ਇੱਕ ਟੇਬਲ ਤੇ ਬੈਠ ਕੇ ਕਨਵਿੰਸ ਕਰਾਉਣ ਦਾ ਇੱਕ ਰਸਤਾ ਹੈਗਾ ਹੈ ਵੀ ਦੇਖੋ ਜੀ, ਇਹ ਸੰਸਥਾ ਲੋਕਾਂ ਵਾਸਤੇ ਕੰਮ ਕਰਦੀ ਹੈ, ਕਿਸੇ ਦਾ ਕੋਈ ਨਿੱਜ ਨਹੀਂ ਤਾਂ ਧੰਨਵਾਦੀ ਹੈ ਵੀ ਜੇ ਕੋਈ ਸਾਨੂੰ ਵੀ ਪਤਾ ਲੱਗਿਆ ਤਾਂ ਸਾਨੂੰ ਵੀ ਜਾਗਰੂਕ ਹੋਈ ਵੀ ਯਾਰ ਇਹ ਐਡਾ ਐਡਾ ਤਾਂ ਸਰਕਾਰਾਂ ਕੋਲ ਪ੍ਰਬੰਧ ਨਹੀਂ, ਤਾਂ ਜਿਹੜੇ ਇਹ ਉਹ ਚੂਨ ਖੂਨ ਨਾਲ ਲੋਕਾਂ ਦੇ ਜੇ ਵਿਸ਼ਵਾਸ ਇਹ ਇਸ ਸੰਸਥਾ ਵਿੱਚ ਦਾਨੀ ਸੱਜਣਾ ਨੂੰ ਹੋਇਆ ਆਇਆ ਹੈ, ਤਾਂ ਜੇ ਕੋਈ ਆਪਣੀ ਜੇਬ ਵਿੱਚੋਂ ਦਸਵੰਧ ਕੱਢਦਾ ਤਾਂ ਉਹ ਇਸ ਯਕੀਨ ਨਾਲ ਕੱਢਦਾ ਵੀ ਯਾਰ ਮੇਰਾ ਇੱਥੇ ਪੈਸਾ ਸਹੀ ਜਗ੍ਹਾ ਲੱਗਾ। ਸੋ ਜੇ ਇਦਾਂ ਦੀ ਕਿਤੇ ਨੌਬਤ ਆਉਂਦੀ ਹੈ ਤਾਂ ਕੱਲ੍ਹ ਨੂੰ ਅਸੀਂ ਇਹਦੇ ਨਾਲੋਂ ਵੀ ਤਕੜੇ ਹੋ ਕੇ ਨਿਪਟਾਂਗੇ, ਇਹਦੇ ਤਾਂ ਕੋਈ ਦੋ ਰਾਵਾਂ ਨਹੀਂ। ਬਾਕੀ ਜਿਹੜੀ ਇੱਥੇ ਕਮੇਟੀ ਬਣੀ ਹੈ ਉਹ ਟਾਈਮ ਟੂ ਟਾਈਮ ਭਾਈ ਸਾਹਿਬ ਨਾਲ ਵੀ ਟੱਚ ਰਹਿਣਗੇ, ਜੇ ਇਹ ਮਹਿਸੂਸ ਕਰਨਗੇ ਕਦੇ ਵੀ ਉਹ ਬੁਲਾ ਕੇ ਇੱਥੇ ਸਲਾਹ ਮਸ਼ਵਰਾ ਕਰ ਸਕਦੇ ਨੇ, ਤਾਂ ਅਸੀਂ ਉਹਦੇ ਵਾਸਤੇ ਸਾਰੇ ਹਾਜ਼ਰ ਹਾਂ। ਬਾਕੀ ਸਾਰੇ ਬਾਜਵਾ ਸਾਹਿਬ ਵੀ ਬੈਠੇ ਨੇ, ਆਪਣੇ ਰੇਸ਼ਮ ਹੁਣੀ ਨੇ, ਸਾਰੇ ਸੱਜਣੇ ਸਤਿਕਾਰਯੋਗ ਧਾਰਮਿਕ ਸ਼ਖਸੀਅਤਾਂ ਹੈ, ਉਹ ਸਾਰੇ ਆਪਣੇ ਆਪਣੇ ਵਿਚਾਰ ਤੁਹਾਨੂੰ ਦੱਸ ਦੇਣਗੇ।
ਕੀ ਅੱ- ਅੱਗੇ ਤੋਂ ਬਿੱਲ ਆਏਗਾ ਜੀ ਜਾਂ ਨਹੀਂ ਆਏਗਾ ਜੀ? ਇਹ ਵੀ ਕੋਈ ਗੱਲਬਾਤ ਹੋਈ ਹੈ ਜੀ?
ਦੇਖੋ, ਇਹ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਦੇ ਨਾਲ ਫੈਸਲਾ ਹੋ ਗਿਆ, ਉਹਨਾਂ ਨੇ ਕਨੈਕਸ਼ਨ ਚਾਲੂ ਕਰਤਾ। ਜਿਹੜੀ ਸਾਡਾ ਏਜੰਡਾ ਸੀ, ਮੈਂ ਤੁਹਾਨੂੰ ਦੁਹਰਾਦਾ, ਸਰਕਾਰ ਨੇ ਤੋਂ ਸਾਨੂੰ ਪਤਾ ਲੱਗਿਆ, ਵਿਸ਼ਵਾਸ ਦਵਾਇਆ ਵੀ ਹਾਂ, ਤੁਹਾਡੇ ਮਸਲੇ ਸਟੈਪ ਬਾਈ ਸਟੈਪ ਹੱਲ ਹੋ ਜਾਣਗੇ। ਅਸੀਂ ਵੀ ਸਮਝਦੇ ਹਾਂ ਕੋਈ ਇੱਕਦਮ ਨਹੀਂ ਹੋਣਾ ਹੈਗਾ, ਕੋਈ ਹਰੇਕ ਚੀਜ਼ ਇੱਕ ਪ੍ਰੋਸੀਜਰ ਦੇ ਵਿੱਚ ਹੈ। ਇਹ ਅਸੀਂ ਵੀ ਸਮਝਦੇ ਹਾਂ, ਪਾਲਿਸੀ ਮੈਟਰ ਹੈ, ਇਹ ਕੈਬਨਿਟ ਜਾ ਕੇ ਬਣਨਾ, ਇਹਦੇ ਕੋਈ ਦੋ ਰਾਵਾਂ ਨਹੀਂ ਹੈ। ਤਾਂ ਜਿਹੜੀ ਇਮੀਡੀਏਟ ਜਿਹੜੀ ਮਸਲਾ ਸੀ ਵੀ ਸਾਡਾ ਕਨੈਕਸ਼ਨ ਬਹਾਲ ਹੋਵੇ, ਜਿਹੜੀਆਂ ਉਹ ਗੱਲਾਂ ਨੇ ਉਹ ਸਾਡੀਆਂ ਸਟੈਪ ਬਾਈ ਸਟੈਪ ਲਾਗੂ ਹੋ ਜਾਣ, ਤਾਂ ਜੇ ਨਹੀਂ ਹੋਣਗੀਆਂ, ਜਦੋਂ ਸਾਨੂੰ ਇਹ ਨਿਰਾਸ਼ਾ ਹੋਊਗੀ, ਫਿਰ ਆਪਾਂ ਦੇਖਾਂਗੇ ਕੀ ਕਰਨਾ।
ਕਿਉਂਕਿ ਪ੍ਰਧਾਨ ਸਾਹਿਬ, ਕਨੈਕਸ਼ਨ ਬਹਾਲੀ ਤਾਂ ਪਹਿਲਾਂ ਵੀ ਹੋ ਚੁੱਕੀ ਹੈ, ਮੁੜ ਜਿਹੜਾ ਕਨੈਕਸ਼ਨ ਕੱਟ ਦਿੱਤਾ ਜਾਂਦਾ ਸੀ, ਉਸ ਤੋਂ ਬਾਅਦ ਐਡਾ ਵੱਡਾ ਸੰਘਰਸ਼ ਜਿਹੜਾ ਵਿੱਢਿਆ ਗਿਆ। ਲੱਗਦਾ ਹੈ ਹੁਣ ਪੱਕੇ ਤੌਰ ਤੇ ਤਾਂ ਹੱਲ ਹਾਲੇ ਵੀ ਨਹੀਂ ਲੱਗਦਾ, ਸੰਤੁਸ਼ਟੀ ਲੱਗਦੀ ਨਹੀਂ ਹੈ ਵੀ ਤੁਹਾਡੀ ਵੀ ਜਿਹੜੀ।
ਨਹੀਂ, ਇਹ ਤੁਹਾਡਾ ਸੋਚਣ ਦਾ ਤਰੀਕਾ। ਸਾਡਾ ਸਾਨੂੰ ਵਿਸ਼ਵਾਸ ਹੈ ਵੀ ਜਦੋਂ ਗੱਲ ਲੋਕਾਂ 'ਚੋਂ ਇਸ਼ੂ ਐਡਾ ਵੱਡਾ ਇਸ਼ੂ ਉਹ ਹਾਈਲਾਈਟ ਹੋ, ਕੋਈ ਇਹ ਗੱਲ ਨਹੀਂ ਵੀ ਉਦੋਂ ਇੱਥੇ ਪੰਜ ਸੌ ਹਜ਼ਾਰ ਬੰਦੇ ਨੇ, ਦੋ ਹਜ਼ਾਰ ਬੰਦੇ ਨੇ ਪ੍ਰੋਟੈਸਟ ਕੀਤਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਪੰਜਾਬ ਦੇ ਵਿੱਚ ਬੈਠੇ ਆ, ਜਿੰਨੇ ਆਪਣੇ ਹਿੰਦੁਸਤਾਨ ਦੇ ਵਿੱਚ ਬੈਠੇ ਆ, ਜਿਨ੍ਹਾਂ ਦੇ ਅੰਦਰ ਜ਼ਮੀਰ ਜਾਗਦੀ ਹੈ, ਉਹ ਸਾਰਿਆਂ ਦੀ ਹਮਦਰਦੀ ਇਸ ਸੰਸਥਾ ਦੇ ਨਾਲ ਜੁੜੀ ਹੈ ਵੀ ਯਾਰ ਐਡਾ ਵੱਡਾ ਧੱਕਾ, ਉੱਥੇ ਤਿੰਨ ਮਹੀਨੇ ਤੋਂ ਬਿਜਲੀ ਦਾ ਕਨੈਕਸ਼ਨ ਕੱਟਿਆ। ਤਾਂ ਉਹ ਜਿਹੜੀ ਤਾਕਤ ਸੀ, ਉਹ ਤਾਕਤ ਨੇ ਠੀਕ ਕੀਤਾ। ਮੇਰਾ ਖਿਆਲ ਹੈ, ਮੈਂ ਜੋ ਮਹਿਸੂਸ ਕਰਦਾ, ਸਰਕਾਰ ਸਾਡੇ ਨਾਲੋਂ ਵੀ ਵੱਧ ਗੰਭੀਰਤਾ ਨਾਲ ਲੈ ਕੇ ਜਿਹੜੀਆਂ ਇੱਦਾਂ ਦੀਆਂ ਸੰਸਥਾਵਾਂ ਉਹਨਾਂ ਦੀ ਪਿੱਠ ਤੇ ਆਊਗੀ। ਆਪਣਾ ਸਰਕਾਰ ਵੀ ਲੋਕਾਂ ਦੀ ਹੈ, ਲੋਕਾਂ ਵਾਸਤੇ ਕੰਮ ਕਰਦੀ ਹੈ। ਪਰ ਇਹ ਜ਼ਰੂਰ ਅਫਸੋਸ ਹੈ ਇਸ ਗੱਲ ਦਾ ਵੀ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਬਹੁਤ ਨੇੜੇ ਦੇ ਹਲਕਿਆਂ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਵਿਚਰਦੇ ਨੇ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਜਿਹੜੇ ਕੋਈ ਇੱਦਾਂ ਦੇ ਅਦਾਰੇ ਨੇ, ਇੱਦਾਂ ਦੀਆਂ ਸੰਸਥਾਵਾਂ ਨੇ ਜਿਹੜੀਆਂ ਲੋਕਾਂ ਵਾਸਤੇ ਕੰਮ ਕਰਦੀਆਂ, ਤਾਂ ਉਹਨਾਂ ਨੂੰ ਕਿਤੇ ਤਕਲੀਫ ਨਾ ਹੋਵੇ, ਉਹ ਸਮੇਂ ਤੋਂ ਪਹਿਲਾਂ ਉਹਨਾਂ ਐਡਰੈਸ ਕਰਨ। ਕੋਈ ਜ਼ਰੂਰੀ ਨਹੀਂ ਵੀ ਲੋਕ ਅੰਦਰ ਧਰਨੇ ਮੁਜ਼ਾਹਰੇ ਕਰਨ, ਜਿੰਦਾਬਾਦ ਮੁਰਦਾਬਾਦ ਕਰਕੇ ਮਸਲਾ ਹੱਲ ਹੋਵੇ। ਸਰਕਾਰਾਂ ਦਾ ਆਪਣਾ ਫਰਜ਼ ਬਣਦਾ, ਕੋਈ ਸਰਕਾਰਾਂ ਵੀ ਆਪਣੀਆਂ ਨੇ, ਆਪਣੀਆਂ ਚੁਣੀਆਂ ਹੋਈਆਂ ਨੇ। ਵੀ ਸਾਨੂੰ ਉਮੀਦ ਹੈ ਵੀ ਗਾਹਾਂ ਨੂੰ ਮੇਰੇ ਖਿਆਲ ਕੋਈ ਇੱਦਾਂ ਦੀ ਗੱਲ।
ਅ, ਵੀਰ ਜੀ, ਅਗਲਾ ਸਵਾਲ ਤੁਹਾਡੇ ਤੋਂ ਹੈ। ਪ੍ਰਸ਼ਾਸਨ ਨਾਲ ਵੀਰ ਜੀ ਕੀ ਗੱਲ ਹੋਈ ਹੈ, ਇਹ ਜਾਣਕਾਰੀ ਦਓਗੇ ਜੀ?
ਹਾਂ, ਇਸ ਦੇ ਵਿੱਚ ਜਿਵੇਂ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਜਿਹੜੇ ਬਹੁਤ ਹੀ ਸਮਾਜ ਦਾ ਦਰਦ ਰੱਖਣ ਵਾਲੇ, ਮਾਨਵਤਾ ਨੂੰ ਪ੍ਰੇਮ ਕਰਨ ਵਾਲੀਆਂ ਸਾਰੀਆਂ ਇਸ ਵੇਲੇ ਸ਼ਖਸੀਅਤਾਂ ਪਹੁੰਚੀਆਂ ਹੋਈਆਂ, ਅਲੱਗ-ਅਲੱਗ ਖੇਤਰਾਂ ਦੇ ਵਿੱਚ ਸੇਵਾਵਾਂ ਨਿਭਾ ਰਹੀਆਂ। ਮੈਂ ਪਹਿਲਾਂ ਵੀ ਕਿਹਾ ਵੀ ਖੇਤਰ ਬਹੁਤ ਸਾਰੇ, ਜਿਵੇਂ ਸਰੀਰ ਦੇ ਪਾਰਟ ਬਹੁਤ ਸਾਰੇ ਹੁੰਦੇ, ਬਾਡੀ ਜਿਹੜੀ ਹੈ ਆਪਣੀ ਚੱਲ ਰਹੀ ਹੈਗੀ ਹੈ, ਸਮਾਜ ਦੇ ਬਹੁਤ ਸਾਰੇ ਹਿੱਸੇ ਜਿਹਦੇ ਵਿੱਚ ਆਪਣੇ ਸਮਾਜ ਨੂੰ ਆਪਣੇ ਪਰਿਵਾਰ ਦੀ ਤਰ੍ਹਾਂ ਸਮਝਦੇ ਹੋਏ ਸਾਰੇ ਹੀ ਮਤਲਬ ਸਮਾਜ ਨਾਲ ਪਰਿਵਾਰ ਵਾਲਾ ਇੱਕ ਰਿਸ਼ਤਾ ਨਿਭਾਉਣ ਦੀ ਕੋਸ਼ਿਸ਼ ਯਤਨਸ਼ੀਲ ਹੈ ਲਗਾਤਾਰ, ਦੁੱਖ ਵੰਡਾਉਣ, ਦੁੱਖ ਘਟਾਉਣ, ਉਹਨਾਂ ਦੇ ਹੱਕਾਂ ਦੇ ਲਈ ਆਵਾਜ਼ ਨਹੀਂ ਚੱਕਦੇ, ਉਹਨਾਂ ਲਈ ਮਤਲਬ ਜਿੰਨੀ ਕੰਸੰਟਰੇਸ਼ਨ ਦੇ ਨਾਲ, ਦ੍ਰਿੜਤਾ ਦੇ ਨਾਲ ਲੱਗੇ ਹੋਏ ਹੈ।
ਜਦੋਂ ਮਤਲਬ ਇਹ ਗੱਲ ਆਪਣੀ ਬਿਜਲੀ ਦੀ ਸਾਰੇ ਸੱਜਣਾ ਕੋਲ ਪਹੁੰਚੀ ਹੈ ਤੇ ਬੜਾ ਜਿਵੇਂ ਪਰਿਵਾਰ ਦੇ ਦੁੱਖ ਦੇ ਲਈ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਗੰਭੀਰਤਾ ਨਾਲ ਵਿਚਾਰਦੇ ਹੈ ਤੇ ਵਿਚਾਰ ਕੇ ਜਿਹੜਾ ਫਿਰ ਇਹ ਕੱਲ੍ਹ ਇੱਕ ਸੰਘਰਸ਼ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਮੈਂ ਤਾਂ ਵੈਸੇ ਇਹਨਾਂ ਨੂੰ ਅਲੱਗ-ਅਲੱਗ ਨਹੀਂ ਕਰਦਾ, ਮੈਂ ਪਹਿਲਾਂ ਵੀ ਬਿਆਨ ਕਰ ਚੁੱਕਿਆ। ਤੇ ਕਿਉਂਕਿ ਆਪਾਂ ਜਦੋਂ ਵੀ ਦੇਖਦੇ ਹਾਂ, ਹੁਣ ਮੇਰੇ ਸੱਜੇ ਪਾਸੇ ਧਾਰਮਿਕ ਸ਼ਖਸੀਅਤਾਂ ਬੈਠੀਆਂ ਤੇ ਖੱਬੇ ਪਾਸੇ, ਜੇ ਆਪਾਂ ਕਹੀਏ ਵੀ ਧਰਮ ਤੋਂ ਅਲੱਗ ਕੀਤਾ ਜਾ ਸਕਦਾ ਨਹੀਂ, ਕਿਉਂਕਿ ਜੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਦੀ ਲਾਈਫ ਤੋਂ ਗੁਰੂ ਨਾਨਕ ਦੇਵ ਜੀ ਬਹੁਤ ਸਾਰੇ ਡਾਇਲੌਗ ਯੂਜ਼ ਕੀਤੇ ਹੈ, ਨੀਚਾਂ ਅੰਦਰ ਨੀਚ ਜਾਤ ਨੀਚ, ਅੱਤ ਨੀਚ, ਜਿਹਨੂੰ ਲੋਕ ਕਹਿੰਦੇ ਸੀ, ਕਹਿੰਦੇ ਨਾਨਕ ਤਿਨ ਕਾ ਸੰਗ ਸਾਥ ਭੱਡਿਆ ਸੀ ਕਿ ਅਰੀ ਜਿੱਥੇ ਨਹੀਂ ਸਮਾਜਿਕ ਤੇ ਨਦਰ ਤੇਰੀ ਵਿੱਚ। ਹੁਣ ਸਮਾਜਿਕ ਸੀ ਉਹ, ਉਹ ਧਾਰਮਿਕ ਸੀ ਜਾਂ ਉਹ ਕਿਸਾਨ ਸੀ, ਕਿਹੜੀ ਚੀਜ਼ ਨਹੀਂ ਸੀ, ਹੈ ਨਾ? ਇਸ ਕਰਕੇ ਸਾਰੇ ਹੀ ਮਤਲਬ ਜਿਹਨਾਂ ਦੇ ਅੰਦਰ ਇਨਸਾਨੀਅਤ ਹੈ, ਸਮਾਜ ਦਾ ਦਰਦ ਹੈ, ਉਹ ਸ਼ਖਸੀਅਤਾਂ ਵੱਲੋਂ ਫਿਰ ਇਹ ਜਦੋਂ ਹਾਂ ਦਾ ਨਾਰਾ ਮਾਰਿਆ ਗਿਆ ਤੇ ਇਹ ਸਾਰੀ ਸਮੱਸਿਆ ਜਿਹੜੀ ਜਿਵੇਂ ਭਾਈ ਸਾਹਿਬ ਨੇ ਵੀ ਮਹਿਸੂਸ ਕੀਤਾ ਵੀ ਸ਼ਾਇਦ ਉਸ ਲੈਵਲ ਤੱਕ ਉਹਨਾਂ ਦੇ ਨੋਟਿਸ ਹੈਗੀ ਸੀ ਜਾਂ ਨਹੀਂ ਹੈਗੀ ਸੀ, ਇਹਦੇ ਬਾਰੇ ਕਹਿਣਾ ਬਹੁਤ ਮੁਸ਼ਕਲ ਹੈ। ਤੇ ਉਸ ਦੇ ਵਿੱਚ ਮਤਲਬ ਮੀਡੀਆ ਦੁਆਰਾ ਜਿਹੜੀ ਇਹ ਗੱਲ ਫਿਰ ਉੱਥੇ ਤੱਕ ਪਹੁੰਚੀ ਹੈ ਤੇ ਉਹਨਾਂ ਨੇ ਬੜੀ ਗੰਭੀਰਤਾ ਨਾਲ ਵਿਚਾਰਿਆ ਗੱਲ। ਇਹਨਾਂ ਨੇ ਗੰਭੀਰਤਾ ਜੀ, ਜਲਾਲੀ ਸਾਹਿਬ ਨੇ ਕਿਹਾ ਵੀ ਸਾਡੇ ਨਾਲੋਂ ਜ਼ਿਆਦਾ ਗੰਭੀਰਤਾ ਨਾਲ ਉਹ ਵਿਚਾਰਦੇ, ਉਹਨਾਂ ਨੂੰ ਪਤਾ ਹੈ ਵੀ ਕੰਮ ਕਿਹਦਾ ਹੋ ਰਿਹਾ ਹੈ, ਕਿਸੇ ਇੰਡੀਵਿਜੂਅਲ ਦਾ ਨਹੀਂ ਹੋ ਰਿਹਾ। ਉਹ ਪੰਜਾਬ ਦੇ ਵਿੱਚ ਜਿਹੜਾ ਵਰਗ ਹੈ, ਜਿਹਦੇ ਵਿੱਚ ਬਜ਼ੁਰਗ ਵੀ ਹੈ, ਜਿਹਨਾਂ ਵਿੱਚ ਬੱਚੇ ਵੀ ਹੈ, ਉਹ ਭਾਵੇਂ ਕਿਸੇ ਕਾਰਨਾਂ ਕਰਕੇ ਵੀ ਬੇਬਸ ਹੋ ਗਏ, ਲਾਚਾਰ ਹੋ ਗਏ, ਹੁਣ ਸਰੀਰ ਸਪੋਰਟ ਕਰਨ ਵਾਲਾ ਨਹੀਂ, ਪਰਿਵਾਰ ਦੀ ਸਪੋਰਟ ਨਹੀਂ ਰਹੀ, ਹੁਣ ਉਹਨਾਂ ਨੂੰ ਸਮਾਜਿਕ ਸੁਰੱਖਿਆ ਦੀ ਮੁੱਦਾ ਹੈ ਸਮਾਜਿਕ ਸੁਰੱਖਿਆ ਦਾ। ਤੇ ਸਰਕਾਰ ਨੇ ਫਿਰ ਜਦੋਂ ਗੱਲ ਪਹੁੰਚੀ, ਬੜੀ ਗੰਭੀਰਤਾ ਨਾਲ ਹਾਈ ਕਮਾਂਡ ਨੇ ਇਸ ਨੂੰ ਵਿਚਾਰਿਆ। ਤੇ ਜਿਵੇਂ ਗੱਲ ਚੱਲੀ ਵੀ ਬਲਤੇਜ ਪੰਨੂ ਜੀ ਹੁਣ ਇੱਥੇ ਵੀ ਆਏ, ਬੜਾ ਲੰਮੀਆਂ ਮੀਟਿੰਗਾਂ ਕੀਤੀਆਂ, ਨੇੜੇ ਹੋ ਕੇ ਦੇਖਿਆ ਤੇ ਸਾਰਾ ਕੁਝ ਜਦੋਂ ਮਹਿਸੂਸ ਕੀਤਾ ਤੇ ਉਸ ਦੇ ਵਿੱਚ ਉਹਨਾਂ ਨੇ ਫਿਰ ਪਹਿਲਾਂ ਤੁਰੰਤ ਪ੍ਰਸ਼ਾਸਨ ਜਿਹੜਾ ਸੀ ਉਹਨੇ ਵੀ ਬੜਾ ਨੇੜੇ ਹੋ ਕੇ ਇਸ ਨੂੰ ਦੇਖਿਆ ਤੇ ਉਹਨਾਂ ਨੂੰ ਹਦਾਇਤ ਕੀਤੀ ਕਿ ਤੁਰੰਤ ਇਹਦਾ ਮਸਲਾ ਜਿਹੜਾ ਹੈਗਾ ਉਹ ਹੱਲ ਕਰੋ। ਤੇ ਜਿਹੜੀਆਂ ਵੀ ਗੱਲ ਆਉਂਦੀ ਸੀ ਵੀ ਪੈਂਡਿੰਗ ਕੋਈ ਵੀ ਚੀਜ਼ ਇੱਦਾਂ ਦੀ ਬਿੱਲਾਂ ਦੇ ਨਾਲ ਸੰਬੰਧਿਤ, ਉਹ ਕਹਿੰਦੇ ਉਹ ਸਾਡੀ ਜ਼ਿੰਮੇਵਾਰੀ ਹੈ। ਤੁਹਾਡੀ ਗੱਲ ਦਾ ਮੈਂ ਜਵਾਬ ਦੇਣ ਲੱਗਿਆ। ਨੰਬਰ ਇੱਕ ਹੈ ਨਾ, ਚੱਲਦਾ ਕਰ ਦਿਓ, ਇਹਦੀ ਜ਼ਿੰਮੇਵਾਰੀ ਸਾਡੀ ਹੈ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਲੈ ਕੇ ਇਸ ਨੂੰ ਚੱਲਦਾ ਕੀਤਾ। ਉਹਦੇ ਵਿੱਚ ਜਿਹੜੀਆਂ ਇਨਵੋਲਵ ਹੈਗੀ ਹੈ ਜੋ ਚੀਜ਼ ਵੀ ਜਿਹਦੇ ਵਿੱਚ ਤੁਸੀਂ ਫਾਈਨੈਂਸ ਕਰ ਲਓ, ਕੁਛ ਵੀ ਹੈ, ਉਹਨਾਂ ਨੇ ਆਪਣੇ ਸਿਰ ਤੇ ਲਿਆ। ਦੂਜੀ ਗੱਲ ਹੈਗੀ ਹੈ ਵੀ ਇਹਦੇ ਲਈ ਦੁਬਾਰੇ ਇਹ ਸਮੱਸਿਆ ਨਹੀਂ ਆਉਣੀ ਚਾਹੀਦੀ। ਡਿਪਾਰਟਮੈਂਟਾਂ ਨੇ ਵੀ ਹਮਦਰਦੀ ਇਸ ਗੱਲ ਦੇ ਨਾਲ ਜਤਾਈ ਹੈ ਤੇ ਉਹਨਾਂ ਨੇ ਕਿਹਾ ਵੀ ਜੇ ਕੋਈ ਪ੍ਰੋਬਲਮ ਹੋਊਗੀ ਤੇ ਇਹ ਸਾਡੀ ਹਾਈ ਕਮਾਂਡ ਦੀ ਨੋਟਿਸ ਦੇ ਵਿੱਚ ਆਉਣੀ ਚਾਹੀਦੀ ਹੈ ਤੇ ਅਸੀਂ ਬੜੀ ਜਲਦੀ ਪਾਲਿਸੀ ਬਣਾ ਕੇ ਕੋਈ ਪਰਮਾਨੈਂਟ ਹੱਲ ਇਹਦਾ ਜਲਦੀ ਹੀ ਕੱਢਾਂਗੇ, ਸਾਨੂੰ ਥੋੜ੍ਹਾ ਜਿਹਾ ਟਾਈਮ ਇਸ ਦੇ ਲਈ ਚਾਹੀਦਾ ਹੈਗਾ। ਜਿਵੇਂ ਸਾਰੇ ਸਤਿਕਾਰਯੋਗ ਵੀਰ ਇਸ ਗੱਲ ਨੂੰ ਸਮਝਦੇ ਹੀ ਹੈ। ਤੇ ਇਸ ਦੇ ਉੱਤੇ ਫਿਰ ਸਾਰਿਆਂ ਨਾਲ ਇਸ ਤਰੀਕੇ ਨਾਲ ਨੇ, ਕਿਉਂਕਿ ਕਾਰਜ ਤਾਂ ਸਾਰਾ ਸਾਡੇ ਸਾਰੀਆਂ ਸ਼ਖਸੀਅਤਾਂ ਵੀਰਾਂ ਨੇ ਆਪਣੇ ਹੱਥ ਵਿੱਚ ਲਿਆ ਹੋਇਆ ਸੀ ਤੇ ਇਹਨਾਂ ਨੂੰ ਇਹ ਕੀਤਾ ਵੀ ਤੁਹਾਡੇ ਵੱਲੋਂ ਮਾਰਿਆ ਗਿਆ ਹਾਂ ਦਾ ਨਾਰਾ।
ਤੇ ਤੁਹਾਡੇ ਵੱਲ ਬੱਚੇ ਜਿਹੜੇ ਸੀ ਮਤਲਬ ਰੋਜ਼ ਹੀ ਔਰ ਇਹ ਗੱਲ ਯਾਦ ਕਰਾਈ ਜਾਂਦੇ, ਤੁਹਾਡੇ ਵੱਲੋਂ ਮੀਡੀਆ ਦੁਆਰਾ ਪਹੁੰਚਾਈ ਗਈ ਇਹ ਆਵਾਜ਼ ਸਾਰੀ, ਤੇ ਉਹਨਾਂ ਨੇ ਗੰਭੀਰਤਾ ਨਾਲ ਇਹ ਮਸਲਾ ਜਿਹੜਾ ਫਿਰ ਵਿਚਾਰ ਕੇ ਜੋ ਵੀ ਇਸ ਵੇਲੇ ਇਹਨਾਂ ਦੀ ਇੱਕਦਮ ਜਿਹੜੀ ਸਮੱਸਿਆ ਹੱਲ ਹੋਈ ਹੈ ਤੇ ਦੂਜੇ ਸਟੈਪ ਮੈਂ ਤੁਹਾਨੂੰ ਕਲੀਅਰ ਕਰ ਦਿੱਤੇ ਹੈ। ਇਸ ਦੇ ਲਈ ਮੈਂ ਤਾਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਦੇ ਜਿਹੜਾ ਧੰਨਵਾਦ ਜਿਹੜਾ ਕਰਨਾ ਚਾਹੁੰਦਾ ਤੇ ਭਾਵਨਾਵਾਂ ਨੂੰ ਸਲੂਟ ਵੀ ਕਰਦਾ ਵੀ ਕਿਵੇਂ ਸਮਾਜ ਦੇ ਕੰਮਾਂ ਨੂੰ ਪਰਿਵਾਰ ਦੀ ਤਰ੍ਹਾਂ ਲੈ ਕੇ ਇਕੱਲਾ ਸੋਚਿਆ ਹੀ ਨਹੀਂ, ਇਕੱਲਾ ਵਿਚਾਰਿਆ ਹੀ ਨਹੀਂ ਤੇ ਐਕਟ ਕਰਕੇ ਦ੍ਰਿੜਤਾ ਦੇ ਨਾਲ ਅੱਗੇ ਆ ਕੇ ਸਾਰਾ ਜੋ ਇਸ ਸਮੱਸਿਆ ਦਾ ਹੱਲ ਹੋਇਆ ਹੈ, ਇਹਦੇ ਲਈ ਮੈਂ ਪ੍ਰਭ ਆਸਰਾ ਦੀ ਸਮੁੱਚੀ ਟੀਮ ਹੀ ਬਲਕਿ ਸਮਾਜ ਦੇ ਵੀ ਜਿਹੜੇ ਵੀ ਨਾਗਰਿਕ ਐਸੇ, ਇਕੱਲਾ ਹੀ ਪ੍ਰਭ ਆਸਰਾ ਦੇ ਅੰਦਰ ਚਾਰ ਦੀਵਾਰੀ ਦੇ ਅੰਦਰ ਦੀ ਗੱਲ ਨਹੀਂ ਹੈ ਕਿ ਕੋਈ ਰੋਜ਼ ਦੇ ਨਿੱਤਰ ਦੇ ਹਾਲਾਤ ਤੁਹਾਨੂੰ ਪਤਾ ਹੀ ਹੈ ਵੀ ਉਹ ਸਾਰਿਆਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਹੈਗਾ ਇਹ ਧੰਨਵਾਦ ਤੇ ਪ੍ਰਮਾਤਮਾ ਸ਼ਕਤੀਆਂ ਬਖਸ਼ੇ। ਜਿਹੜੀ ਗੱਲ ਆਇਆ ਨਾ ਵੀ ਸ਼ਕਤੀ ਦੀ, ਇਹ ਸ਼ਕਤੀਆਂ ਨਾਲ ਅਸੀਂ ਚਾਹੁੰਦੇ ਵੀ ਪੰਜਾਬ ਗੁਰੂਆਂ ਦੇ ਸੁਪਨਿਆਂ ਦਾ, ਸ਼ਹੀਦਾਂ ਦੇ ਸੁਪਨਿਆਂ ਦਾ, ਤੇ ਉਹ ਸਮਾਜ ਚਾਹੀਦਾ ਜਿਹਦੇ ਵਿੱਚ minimum standard of living we disturb ਹੋ ਰਿਹਾ ਹੈਗਾ, ਤੇ ਉਹ ਅਲੱਗ-ਅਲੱਗ ਲੋੜਾਂ ਹੈਗੀਆਂ, ਸਾਰੇ ਉਹਦੇ ਲਈ ਯਤਨਸ਼ੀਲ ਹੈ। ਤੇ ਮੈਂ ਤਾਂ ਧੰਨਵਾਦ ਹੀ ਕਰਦਾ ਇਸ ਦੇ ਵਿੱਚ ਫਿਰ ਬਾਰੇ ਇਹ ਸਮੱਸਿਆ ਜਿਹੜੀ ਹੈਗੀ ਜਿੰਨੀ ਹੱਲ ਹੋਈ ਹੈ ਤੇ ਦੂਜੇ ਸਟੈਪਾਂ ਲਈ ਜਿਹੜਾ ਭਰੋਸਾ ਦਵਾਇਆ ਗਿਆ ਤੇ ਭਰੋਸੇ ਦਿਵਾਉਣ ਦੀ ਉਹਨਾਂ ਦੀ ਜਿਹੜੀ ਵੀ ਸੀ ਫੀਲਿੰਗ ਸਾਹਮਣੇ ਆ ਰਹੀ ਸੀ, ਉਹਨੂੰ ਮੈਂ ਸਾਰਿਆਂ ਦਾ ਕਹ ਲਓ ਵੀ ਇੰਨੀ ਆਵਾਜ਼ ਦੇ ਨਾਲ ਉਹਨਾਂ ਨੂੰ ਇਹ ਚੀਜ਼ ਦੇਖ ਕੇ ਰਿਅਲਾਈਜ਼ ਹੋਈ ਹੈ ਤੇ ਮੈਂ ਤਾਂ ਧੰਨਵਾਦ ਹੀ ਕਰਦਾ। ਮੈਨੂੰ ਆਸ ਹੈ ਵੀ ਆਉਣ ਵਾਲੇ ਸਮੇਂ 'ਚ ਬੜੀ ਜਲਦੀ ਪਾਲਿਸੀ ਬਣਾ ਕੇ ਇੱਥੋਂ ਤੱਕ ਹੀ ਸੀਮਿਤ ਨਹੀਂ ਰਹੂਗੀ। ਅਸੀਂ ਇਹ ਵੀ ਗੱਲਾਂ ਕੀਤੀਆਂ ਵੀ ਜੇ ਕੋਈ ਸਰਕਾਰ ਨੂੰ ਜਿਹੜੀ ਇੱਕ ਸਟ੍ਰੈਟਜੀ ਬਣਾਈ ਜਾਵੇ, ਇਸ ਦੇ ਕੰਮ ਦੇ ਲਈ ਪਾਲਿਸੀ ਬਣਾਈ ਜਾਵੇ ਤਾਂ ਜੋ ਜਿਹੜੀਆਂ ਸਮੱਸਿਆਵਾਂ ਜਾਂ ਐਮਰਜੈਂਸੀ ਹਾਲਾਤ ਹਨ ਤੁਰੰਤ ਹੱਲ ਕੀਤੇ ਜਾ ਸਕਣ ਤੇ ਪੰਜਾਬ ਉਹਦਾ ਫਿਰ ਖੁਸ਼ਹਾਲੀ ਵੱਲ ਵੱਧ ਸਕੇ ਤੇ ਐਮਰਜੈਂਸੀ ਹਾਲਾਤਾਂ ਦੇ ਵਿੱਚ ਜਿਹੜੀਆਂ ਇੱਕ ਵਾਰ ਜ਼ਿੰਦਗੀ ਔਰ ਕਹ ਲਓ ਜਿਹਦੇ ਨਾਲ ਬਹੁਤ ਹੀ ਇੱਕ ਲਾਈਫ ਥ੍ਰੈਟਨਿੰਗ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੈ, ਤੇ ਤੁਰੰਤ ਸੋਲਵ ਕੀਤੀ ਜਾ ਸਕੇ। ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਸਾਰਿਆਂ ਨੇ ਬੜੀ ਜਲਦੀ ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ ਤੇ ਅਸੀਂ ਮੀਟਿੰਗ ਕਰਾ ਕੇ ਇਹਦਾ ਹੱਲ ਕਰਾਂਗੇ।
ਵੀਰ ਜੀ, ਜਦੋਂ ਬਿਜਲੀ ਬਿਜਲੀ ਦਾ ਕਨੈਕਸ਼ਨ ਕੱਟਿਆ ਗਿਆ ਸੀ ਤੇ ਕੀ ਕੀ ਔਕੜ ਆਈਆਂ ਸੀਗੀਆਂ?
ਔਕੜਾਂ ਦਾ ਹੁਣ ਤੁਸੀਂ ਮਹਿਸੂਸ ਕਰ ਲਓ, ਇੱਕ ਦਿਨ ਬਿਜਲੀ ਬੰਦ ਕਰਕੇ ਘਰ ਦੀ ਦੇਖ ਲਿਓ, ਉਹ ਜਿਹੜੀਆਂ ਤੁਹਾਨੂੰ ਔਕੜਾਂ ਆਈਆਂ ਸੀ ਉਹੀ ਸਾਨੂੰ ਆਈਆਂ ਸੀ।
ਉਹ ਤੋਂ ਵੀ ਵੱਧ ਔਕੜਾਂ ਆਈਆਂ ਘਰ ਦੀ ਬਿਜਲੀ ਦੇ ਵੱਧ ਔਕੜਾਂ।
ਇਹ ਘਰ ਚ ਦਾ ਕ-
ਕਿਉਂਕਿ ਸਾਡੇ ਐਦਾਂ ਹੁੰਦਾ ਵੀ ਇਹਨਾਂ ਨੂੰ ਮੈਂਬਰ ਜਿਸ ਤਰੀਕੇ ਨਾਲ ਹੈ, ਫਿਰ ਟਾਇਲਟ ਲਈ ਪਾਣੀ ਚਾਹੀਦਾ, ਫਿਰ ਨਹਾਉਣ ਲਈ ਵੀ ਪਾਣੀ ਚਾਹੀਦਾ, ਫਿਰ ਕੱਪੜੇ ਧੋਣ ਲਈ ਵੀ ਪਾਣੀ ਚਾਹੀਦਾ, ਫਿਰ ਮੈਡੀਕਲ ਇਕਵਿਪਮੈਂਟ ਲਈ ਪਾਣੀ ਚਾਹੀਦਾ। ਜਿਹੜੇ ਮੈਡੀਕਲ ਇਕਵਿਪਮੈਂਟ, ਫਿਜ਼ੀਓਥੈਰੇਪੀ ਇਕਵਿਪਮੈਂਟ ਵੀ ਆ ਜਾਂਦੇ ਆ ਤੇ ਉਹ ਬੜੀ ਆ ਲਾਈਕ ਜਿਵੇਂ ਬਿਮਾਰ ਨਾਗਰਿਕ ਘਰ ਦੇ ਵੀ ਸਾਡੇ ਪਰਿਵਾਰ ਦੇ ਵਿੱਚ ਬੱਚੇ ਔਰ ਬਜ਼ੁਰਗ ਹੋਣ, ਖਾਸ ਕਰਕੇ ਬੈੱਡ ਰਿਡਨ ਹੋਣ, ਤੇ ਉਹਦੀ ਆਪਾਂ ਕਲਪਨਾ ਕਰਦੇ, ਤੁਸੀਂ ਆਪਣੇ ਜੋ ਅੰਦਰੋਂ ਜਵਾਬ ਲਓਗੇ, ਮੈਨੂੰ ਲੱਗਦਾ ਉਹ ਮੇਰੇ ਕਹਿਣ ਨਾਲੋਂ ਕਿਤੇ ਜ਼ਿਆਦਾ ਅੱਛਾ ਹੋਊ।
ਅ, ਕੀ ਲੱਗਦਾ ਜੇਕਰ ਪ੍ਰਭ ਆਸਰਾ ਕੱਲਾ ਬਿਜਲੀ ਦਾ ਕਨੈਕਸ਼ਨ ਜੋੜਨ ਦੇ ਲਈ ਲੜਾਈ ਲੜਦਾ ਤੇ ਕੀ ਸਕਸੈਸ ਹੁੰਦਾ ਜਾਂ ਲੋਕਾਂ ਦੇ ਸਾਥ ਕਾਰਨ ਇਹ ਕਨੈਕਸ਼ਨ ਜੁੜਿਆ ਜੀ?
ਯਾਰ, ਪ੍ਰਭ ਆਸਰਾ ਲੋਕਾਂ ਦੇ ਸਾਥ ਤੋਂ ਬਿਨਾਂ ਖੜਾ ਨਹੀਂ ਸੀ ਹੋਣਾ। ਕਨੈਕਸ਼ਨ ਤਾਂ ਬਹੁਤ ਦੂਰ ਦੀ ਗੱਲ ਹੈਗੀ ਹੈ। ਇਹ ਸਾਰੇ ਵੀਰ, ਮੈਂ ਤੁਹਾਨੂੰ ਦੱਸਦਾ ਕਿੰਨੀ ਕਣਕ ਇੱਥੇ ਰੋਟੀ ਬਣਦੀ ਹੈ, ਕਿਸਾਨ ਵੀਰਾਂ ਦੇ ਸਹਿਯੋਗ ਦੇ ਨਾਲ ਬਣ ਰਹੀ ਹੈ।
ਤੇ ਮਤਲਬ ਹੁਣ ਵੀ ਜਿਹੜੀ ਚੀਜ਼ ਆਈ ਹੈ, ਸਾਨੂੰ ਮਤਲਬ ਇਹ ਕਹੀਏ ਵੀ ਚਲ ਬਣਾਉਣ ਵਾਲੇ ਤੇ
ਤੇਰਾ ਮਾਈਕ ਅੱਗੇ ਕਰਿਆ ਜਿੱਥੇ
ਹੂੰ
ਚਲਾਉਣ ਵਾਲੇ ਸਾਰੀਆਂ ਇਹ ਸ਼ਖਸੀਅਤਾਂ ਤੇ ਇਹੋ ਜਿਹੀ ਸੋਚ ਨਾਲ ਜੁੜਿਆ ਹੋਇਆ ਸਮਾਜ, ਜਿਹਦੇ ਵਿੱਚ ਵੀਰ ਜੀ ਹੋਣਾਂ ਨੇ ਵੀ ਗੱਲ ਕੀਤੀ ਹੈ ਵੀ ਇਕੱਲਾ ਪੰਜਾਬ, ਦੇਸ਼ ਦੀ, ਵਿਦੇਸ਼ ਦੀ ਸੰਗਤ ਜਿਹੜੀ ਹੈਗੀ ਉਹ ਸਾਰੀ,
ਮੇਰਾ ਫੋਨ ਫੜ, ਬੰਦ ਰੱਖ।
ਬਾਬਾ ਜੀ ਅੱਗੇ ਬੋਲੇ ਬਾਬਾ ਜੀ ਬਾਬਾ ਜੀ ਧਾਰਮਿਕ
ਉਹਨਾਂ ਸਾਰਿਆਂ ਦੇ ਦਿਲ ਦੇ ਵਿੱਚ ਦਰਦ ਹੈ। ਜਿਵੇਂ ਭਾਵੇਂ ਕੋਈ ਲੋਕ ਵਿਦੇਸ਼ ਵਿੱਚ ਵੀ ਚਲੇ ਗਏ, ਜਿਵੇਂ ਲੜਕੀਆਂ ਦੂਜੇ ਘਰ ਚਲੀਆਂ ਜਾਂਦੀਆਂ, ਉਹਨਾਂ ਦੇ ਅੰਦਰ ਹੁੰਦਾ ਨਾ ਵੀ ਮੈਨੂੰ ਠੰਡੀਆਂ ਹਵਾਵਾਂ ਆਉਣ ਪੇਕਿਆਂ ਵੱਲੋਂ। ਉਹ ਐਸੀ ਗੱਲ ਨਹੀਂ, ਜਿਹੜੇ ਬਾਹਰ ਚਲੇ ਗਏ ਉਹ ਵੀ ਚਾਹੁੰਦੇ ਸਾਨੂੰ ਪੰਜਾਬ ਵੱਲੋਂ ਠੰਡੀਆਂ ਹਵਾਵਾਂ ਆਉਣ ਤੇ ਪੰਜਾਬ ਦੇ ਵਿੱਚ ਕੋਈ ਇਹੋ ਜਿਹੇ ਹਾਲਾਤ ਨਾ ਬਣ ਜਾਣ ਕਿ ਇਨਸਾਨ ਨੂੰ ਆਪਣੇ ਹੱਕਾਂ ਦੇ ਲਈ ਜਾਂ ਮੁੱਢਲੀਆਂ ਲੋੜਾਂ ਦੇ ਲਈ ਕਿਤੇ
ਉਹ ਰਿਪੋਰਟ
ਗੁਰਦੁਆਰੇ ਨਾਲ ਬੈਠਾ ਬਾਬਾ ਧਾਰਮਿਕ
ਮਤਲਬ ਫੇਰ ਦੁਬਾਰੇ ਕਹ ਲਓ ਵੀ ਉਹ ਪੀੜਾ ਚੋਂ ਨਿਕਲਣਾ ਪਏ।
ਆ ਜਾਣਗੇ ਬਾਬਾ ਬਾਜਵਾ, ਬਾਜਵਾ ਸਾਹਿਬ ਕੋਲ ਚੱਲਦਾ, ਬਾਜਵਾ ਸਾਹਿਬ।
ਨਹੀਂ ਆਣੀ ਮਾਈਕ ਦੂਰ। ਅ, ਨਹੀਂ ਅ, ਬਾਬਾ ਜੀ, ਕਿਸ ਤਰ੍ਹਾਂ ਅ, ਤੁਸੀਂ ਪਹੁੰਚੇ ਹੋ ਅੱਜ ਧੰਨਵਾਦ ਕਰਨ ਦੇ ਲਈ ਸਰਕਾਰ ਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਮਸਲਾ ਜਿਹੜਾ ਸੀਗਾ ਇੱਕ ਸਮਾਜਿਕ ਮਸਲਾ ਹੈ ਔਰ ਪਰਿਵਾਰਕ ਮਸਲਾ ਵੀ ਮੈਂ ਇਹਨੂੰ ਕਹਿ ਸਕਦਾ, ਕਿਉਂਕਿ ਪ੍ਰਭ ਆਸਰਾ ਇੱਕ ਬਹੁਤ ਵੱਡਾ ਪਰਿਵਾਰ ਹੈ।
ਤੂੰ ਕਰਿਓ ਮਾਈਕ ਜੱਗੂ, ਮਾਈਕ ਕਰੀਏ ਤੂੰ ਪਾਣੀ ਬੋਤਲ ਹਟਾ ਕੇ ਮਾਈਕ ਕਰ ਦੇ।
ਸੋ ਇਸ ਦੇ ਵਿੱਚ ਜਿੰਨੇ ਵੀ ਇੱਥੇ
ਸਾਰੇ ਕਰ ਦੋ, ਸਾਰੇ ਸਾਰੇ ਕਰਦੇ ਜੱਗੂ, ਸਾਰੇ। ਇੱਕ ਮਿੰਟ ਕੱਟ ਕਰ
ਨਾ ਨਾ ਚੱਲੀ ਜਾਂਦੇ,
ਸਰੀਰ ਰਹਿੰਦੇ ਨੇ, ਜਿੰਨੇ ਵੀ ਪ੍ਰਾਣੀ ਰਹਿੰਦੇ ਨੇ, ਉਹ ਸਾਰੇ ਇੱਕ ਪਰਿਵਾਰ ਦੇ ਮੈਂਬਰ ਨੇ। ਇਸ ਕਰਕੇ ਜਿਹੜੀ ਉਹਨਾਂ ਨੂੰ ਤਕਲੀਫ ਹੋਈ ਪਿਛਲੇ ਦਿਨਾਂ ਦੇ ਵਿੱਚ, ਉਹਨੂੰ ਇਲਾਕੇ ਦੇ ਸਾਰੇ ਹੀ ਸੂਝਵਾਨ ਲੋਕਾਂ ਨੇ ਮਹਿਸੂਸ ਕੀਤਾ।
ਉਹ ਤਾਂ ਕਰਦਾ ਤੇ ਆਪ
ਉਸ ਦੇ ਲਈ ਅਸੀਂ ਸਾਰੇ ਹੀ
ਮਾਈਕ ਕਿੱਥੇ? ਸਾਰੋਂ ਕਰ ਰੇਸ਼ਮ
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਅੱਜ ਵੀ ਔਰ ਅੱਜ ਤੋਂ ਪਹਿਲਾਂ ਵੀ ਅਸੀਂ ਪ੍ਰਭ ਆਸਰਾ ਦੇ ਨਾਲ, ਜਿਵੇਂ ਭਾਈ ਸ਼ਮਸ਼ੇਰ ਸਿੰਘ ਜੀ ਹੋਣੀ ਜਿੱਥੇ ਵੀ ਸਾਡੀ ਡਿਊਟੀ
ਮਾਈਕ ਕਰਿਓ ਇੱਧਰ। ਬੰਦਾ ਆਉਂਦਾ।
ਉਹੀ ਕਰੋ ਜਿਹੜੇ ਆਉਣ ਆ,
ਲਾਉਂਦੇ ਸੀ, ਅਸੀਂ ਉੱਥੇ ਜਾਂਦੇ ਰਹੇ ਤੇ ਅੱਗੋਂ ਵੀ ਅਸੀਂ ਜਾਵਾਂਗੇ।
ਪਈ ਰਹਿਣ ਦੇ ਯਾਰ।
ਸੋ ਅਸੀਂ ਸਰਕਾਰ ਦਾ ਇੱਕ ਪਾਸੋਂ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਇਹ ਜੋ ਫੈਸਲਾ ਲਿਆ ਹੈ ਬਹੁਤ ਸਹੀ ਸਮੇਂ ਤੇ ਲਿਆ ਔਰ ਇਹ ਪਹਿਲਾਂ ਲੈਣਾ ਚਾਹੀਦਾ ਸੀ। ਬਸ ਇੰਨਾ ਕੁ ਫੈਸਲਾ ਹੁਣ ਵੀ ਲੈ ਲਿਆ, ਫਿਰ ਵੀ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਇਹ ਸਾਰੇ ਇਲਾਕੇ ਦੇ ਵੱਲੋਂ ਅੱਜ ਧੰਨਵਾਦੀ ਇੱਥੇ ਸਮਾਗਮ ਰੱਖਿਆ ਗਿਆ ਸੀ, ਜਿੱਥੇ ਇਲਾਕੇ ਦੀਆਂ ਸ਼ਖਸੀਅਤਾਂ ਦਾ ਧੰਨਵਾਦ, ਉੱਥੇ ਤੁਹਾਡਾ ਸਾਰੇ ਜਿੰਨੇ ਵੀ ਮੀਡੀਆ ਤੋਂ ਮੇਰੇ ਵੀਰ, ਤੁਸੀਂ ਸਾਰੀ ਜਿੰਨੀ ਟੀਮ, ਤੁਹਾਡਾ ਇਹਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਹੈ, ਜਿਵੇਂ ਭਾਈ ਸਾਹਿਬ ਨੇ ਦੱਸਿਆ, ਕਿਉਂਕਿ ਜੇ ਤੁਸੀਂ ਇਸ ਇਸ ਗੱਲ ਨੂੰ ਮੀਡੀਆ ਬਣ ਕੇ ਅੱਗੇ ਤੱਕ ਪਹੁੰਚਾਇਆ ਤਾਂ ਇਹ ਸਰਕਾਰ ਤੱਕ ਪਹੁੰਚੀ ਆ। ਤਾਂ ਸਰਕਾਰ ਨੇ ਐਕਸ਼ਨ ਲਿਆ। ਅਸੀਂ ਤੁਹਾਡਾ ਸਰਕਾਰ ਤੋਂ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਤੁਹਾਡੇ ਵਰਗਿਆਂ ਤੇ ਮਾਣ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਾਡੇ ਨਾਲ ਖੜੋ।
ਬਾਜਵਾ ਸਾਹਿਬ, ਕਿਸਾਨ ਸੁਣੇ ਸੀ, ਮਜ਼ਦੂਰ ਸੁਣੇ ਸੀ ਵੀ ਕੋਈ ਧਰਨਾ ਪ੍ਰਦਰਸ਼ਨ ਕਰਦੇ ਆ, ਪਰ ਪਹਿਲੀ ਵਾਰ ਹੋਇਆ ਹੈ ਕਿ ਜਿਹੜੇ ਅਪਾਹਿਜ ਹੈ, ਆਪਣਾ ਆਪ ਨਹੀਂ ਸੰਭਾਲ ਸਕਦੇ, ਉਹ ਬੱਚੇ, ਉਹ ਬਜ਼ੁਰਗ ਸੜਕਾਂ ਦੇ ਉੱਤੇ ਬੈਠੇ ਆ। ਲੱਗਦਾ ਨਹੀਂ ਸੀ ਕਿ ਸਰਕਾਰ ਨੂੰ ਇਸ ਧਰਨੇ ਤੋਂ ਪਹਿਲਾਂ ਹੀ ਜਿਹੜੇ ਇਹਨਾਂ ਦੀ ਆਵਾਜ਼ ਸੁਣਨੀ ਚਾਹੀਦੀ ਸੀ, ਇਹਨਾਂ ਦੀ ਪ੍ਰੋਬਲਮ ਦਾ ਹੱਲ ਕਰਨਾ ਚਾਹੀਦਾ ਸੀ?
ਦੇਖੋ ਜੀ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਜਿਹੜਾ ਇਹ ਨੌਬਤ ਇੱਥੇ ਤੱਕ ਧਰਨਾ ਲਾਉਣ ਦੀ ਜਾਂ ਸਾਰੇ ਇਲਾਕੇ ਨੂੰ ਇਕੱਠਾ ਹੋਣ ਦੀ ਜ਼ਰੂਰਤ ਪਈ ਹੈ, ਇਹ ਸਰਕਾਰ ਨੂੰ ਇਹ ਪਿਛਲੇ ਤਿੰਨ ਚਾਰ ਮਹੀਨੇ ਤੋਂ ਲਗਾਤਾਰ ਜਿਹੜਾ ਮੁੱਦਾ ਇਹ ਹੈਗਾ ਚੱਲ ਰਿਹਾ ਸੀਗਾ ਬਿਜਲੀ ਦਾ, ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਣੇ ਘਰਾਂ ਦੇ ਵਿੱਚ ਬਜ਼ੁਰਗ ਨੇ, ਬੱਚੇ ਵੀ ਨੇ। ਜੇ ਘਰ 'ਚ ਇੱਕ ਘੰਟੇ ਵਾਸਤੇ, ਦੋ ਘੰਟੇ ਵਾਸਤੇ ਕਿਤੇ ਬਿਜਲੀ ਚਲੀ ਜਾਂਦੀ ਹੈ ਤੇ ਸਾਡੇ ਘਰ ਦੇ ਕੀ ਹਾਲਾਤ ਹੁੰਦੇ ਨੇ।
ਜੀ।
ਇੱਥੇ ਦੇ ਇੱਧਰ ਦੇ ਕਿੱਦੇ ਦੇ ਇੱਥੇ ਦੇ ਜਿਹੜੇ ਪ੍ਰਾਣੀ ਕਿੰਨੇ ਚਾਰ ਸੌ ਦੇ ਸਾਢੇ ਚਾਰ ਸੌ ਤੋਂ ਵੱਧ ਪ੍ਰਾਣੀ ਜਿਹੜੇ ਰਹਿੰਦੇ ਨੇ, ਜਿਹਨਾਂ ਨੂੰ ਆਪਣੇ ਸਰੀਰ ਦੀ ਵੀ ਸੁਰਤ ਸੰਭਾਲਣੀ, ਆਪਾਂ ਆਪ ਮਹਿਸੂਸ ਕਰ ਸਕਦੇ ਹਾਂ ਵੀ ਉਹਨਾਂ ਨੂੰ ਕਿੰਨੀ ਜਿਹੜੀ ਬਿਜਲੀ ਦੀ, ਪਾਣੀ ਦੀ ਕਿੱਡੀ ਰੋਜ਼ਮਰਰਾ ਰੋਜ਼ ਦੀ ਜ਼ਰੂਰਤ ਹੈ। ਵੀ ਇਹ ਬਹੁਤ ਵੱਡਾ ਇੱਕ ਸਰਕਾਰ ਦਾ ਵੱਡਾ ਫੇਲੀਅਰ ਸੀਗਾ ਜਿਹੜਾ ਇੰਨਾ ਸਮਾਂ ਇਸ ਮੁੱਦੇ ਨੂੰ ਡਿਸੀਜਨ ਲੈਣ ਵਾਸਤੇ ਪੈ ਗਿਆ। ਲੇਕਿਨ ਚਲੋ, ਜਿਹਦੇ ਵਿੱਚ ਰਾਕੀ ਸਿੰਘ ਨੇ ਕਿਹਾ ਵੀ ਦੇਰ ਆਏ ਦਰੁਸਤ ਆਏ, ਤੇ ਪਰ ਚਲੋ ਇੱਕ ਵਧੀਆ ਕਾਰਜ ਹੋ ਗਿਆ ਵੀ ਜਿਹੜਾ ਸਮੱਸਿਆ ਦਾ ਸਮਾਧਾਨ ਹੋ ਗਿਆ। ਕਨੈਕਸ਼ਨ ਦੀ ਜਿਹੜੀ ਪਹਿਲਾਂ ਧਰਨੇ ਦੀ ਜਿਹੜੀ ਆਮ ਇਲਾਕੇ ਦੀ ਮੰਗ ਸੀ ਵੀ ਬਾਕੀ ਗੱਲਾਂ ਅਸੀਂ ਸਰਕਾਰ ਦੀਆਂ ਬਾਅਦ 'ਚ ਸੁਣਾਂਗੇ, ਬਾਅਦ 'ਚ ਬੈਠਾਂਗੇ, ਜਿਹੜਾ ਪਹਿਲਾਂ ਉਹ ਕਨੈਕਸ਼ਨ ਨੂੰ ਕੰਟੀਨਿਊ ਕਰੋ। ਸੋ ਇਹ ਅਸੀਂ ਇਸ ਗੱਲ ਦੇ ਸਰਕਾਰ ਦੇ ਧੰਨਵਾਦੀ ਹਾਂ, ਪ੍ਰਸ਼ਾਸਨ ਦੇ ਵੀ, ਜਿਹੜਾ ਉਹਨਾਂ ਨੇ ਪਹਿਲਾਂ ਜਿਹੜਾ ਕਨੈਕਸ਼ਨ ਕੰਟੀਨਿਊ ਕਰਦਾ, ਜਿਹੜਾ ਅਗਲੇ ਦੀਆਂ ਅਗਲੀਆਂ ਸਮੱਸਿਆਵਾਂ ਉਹਨਾਂ ਨੂੰ ਜਿਹੜਾ ਉਹਨਾਂ ਨੇ ਪੂਰੀਆਂ ਕਰਨ ਦਾ ਜਿਹੜਾ ਪ੍ਰਭ ਆਸਰਾ ਦੀ ਸਮੁੱਚੀ ਟੀਮ ਨੂੰ ਭਰੋਸਾ ਦਿੱਤਾ, ਅਸੀਂ ਇਸ ਗੱਲ ਦੇ ਧੰਨਵਾਦੀ ਹਾਂ।
ਆਮ ਲੋਕੀ ਵੀ ਕਹਿੰਦੇ ਆ ਵੀ ਜਿਹੜਾ ਕੰਮ ਸਰਕਾਰਾਂ ਦਾ ਏ ਉਹ ਕੰਮ ਪ੍ਰਭ ਆਸਰਾ ਸੰਸਥਾ ਕਰ ਰਹੀ ਹੈ। ਪ੍ਰਭ ਆਸਰਾ ਸੰਸਥਾ ਦਾ ਸਹਿਯੋਗ ਤਾਂ ਕੀ ਦੇਣਾ ਸਰਕਾਰਾਂ ਨੇ, ਸਗੋਂ ਟੈਕਸ ਲਾ ਕੇ ਜਾਂ ਫਿਰ ਇਸ ਤਰ੍ਹਾਂ ਦੇ ਜਿਹੜੇ ਹੋਰ ਖਰਚੇ ਪਾਏ ਜਾ ਰਹੇ ਆ ਜਿਸ ਨਾਲ ਪਰੇਸ਼ਾਨੀ ਹੋ ਰਹੀ ਹੈ। ਕੀ ਕਹਿਣਾ ਚਾਹੋਗੇ ਜੀ?
ਉਹ ਤਾਂ ਸਾਰਾ ਜੀ ਭਾਈ ਸਾਹਿਬ ਉਹਨਾਂ ਨੇ, ਅਸੀਂ ਵੀ ਉਹਨਾਂ ਸਾਰਾ ਪ੍ਰਸ਼ਾਸਨ ਦੇ ਨਾਲ ਇਹ ਦੱਸਿਆ ਵੀ ਤੁਸੀਂ ਪ੍ਰਸ਼ਾਸਨ ਜਿਹੜਾ ਆਪ ਕੋਈ ਪੀਜੀਆਈ ਤੋਂ, ਕੋਈ ਪ੍ਰਾਈਵੇਟ ਹਸਪਤਾਲ ਤੋਂ, ਸੜਕਾਂ ਤੇ ਜਾ ਕੇ ਆਪ ਇੱਥੇ ਲਾਵਾਰਸ ਪ੍ਰਾਣੀ ਨੂੰ ਲੈ ਕੇ ਆ ਰਿਹਾ, ਵੀ ਤੁਹਾਨੂੰ ਆਪਣੇ ਆਪ ਪਤਾ ਹੈ ਵੀ ਇਹ ਜਿਹੜੀ ਸੰਸਥਾ ਇੱਕ ਸਮਾਜ ਦਾ ਬਹੁਤ ਵੱਡਾ ਕਾਰਜ ਹੈ, ਜੋ ਸਾਰੀਆਂ ਸ਼੍ਰੋਮਣੀ ਕਮੇਟੀ ਜੋ ਸਰਕਾਰਾਂ ਨਹੀਂ ਕਰ ਸਕੀਆਂ, ਇਹ ਸੰਸਥਾ ਕਰ ਰਹੀ ਹੈ। ਸੰਸਥਾ ਨੂੰ ਜਿਵੇਂ ਲੋਕ ਤੇ ਇਲਾਕਾ ਸਹਿਯੋਗ ਦੇ ਰਿਹਾ, ਸਰਕਾਰ ਦੇ ਵੀ ਸਹਿਯੋਗ ਦੀ ਲੋੜ ਵੀ, ਵੱਧ ਤੋਂ ਵੱਧ ਜਿਹੜਾ ਸਹਿਯੋਗ ਦੇਣਾ ਚਾਹੀਦਾ ਜਿਹੜੇ ਤਾਂ ਕਿ ਲਾਵਾਰਸ ਪ੍ਰਾਣੀ ਉਹਨਾਂ ਦੀ ਜਿਹੜੀ ਸਾਂਭ ਸੰਭਾਲ ਹੋ ਸਕੇ।